ਉਹ ਕੀ ਸਿਆਪਾ, ਚੰਗੀ ਤਰ੍ਹਾਂ ਸੌਣ ਵੀ ਨਹੀਂ ਦੇਣ ਡੈ। ਉੱਥੇ ਹੀ ਚੱਲਦੇ ਆ ਫਿਰ।
ਜੁੜੇ ਰਹਿਣ ਲਈ ਧੰਨਵਾਦ। ਮੈਂ ਤੁਹਾਡਾ ਆਪਣਾ ਸੁਖਪਾਲ ਜੋ ਤੱਕੜ ਤੇ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ YouTube channel ਜਿਸ ਦਾ ਨਾਂ ਹੈ ਚੁੱਲੂ ਭਰ ਪਾਣੀ ਮੇਂ ਡੂਬ ਮਰੋ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਵੋਟਾਂ ਦਾ ਰੁਝਾਨ ਚੱਲ ਰਿਹਾ ਹੈ ਤੇ ਮੰਤਰੀ ਸਾਹਿਬ ਦੌਰੇ ਤੇ ਨੇ। ਤੇ ਦੋਸਤੋ, ਅੱਜ ਦਾ ਇਹ ਦੌਰਾ ਬਹੁਤ ਹੀ ਖਾਸ ਹੋਣ ਵਾਲਾ ਹੈ ਕਿਉਂਕਿ ਮੰਤਰੀ ਸਾਹਿਬ ਮਿਲਣ ਜਾ ਰਹੇ ਨੇ ਘਰੋਂ ਬੇਘਰ ਹੋਏ ਲੋਕਾਂ ਨੂੰ। ਤੇ ਦੋਸਤੋ, ਅੱਜ ਦਾ ਇਹ ਦੌਰਾ ਲੱਖਾਂ ਲੋਕਾਂ ਦੀ ਜ਼ਿੰਦਗੀ ਬਦਲ ਸਕਦਾ ਹੈ। ਜਦੋਂ ਤੱਕ ਮੰਤਰੀ ਸਾਹਿਬ ਆਉਂਦੇ ਨੇ, ਅਸੀਂ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ ਕੁਝ ਹੋਮਲੈਸ ਬੰਦਿਆਂ ਦੇ ਨਾਲ ਜਿਹੜੇ ਕਿ ਅੱਜ ਵੀ ਸੜਕਾਂ ਤੇ ਸੌਣ ਦੀ ਮਜਬੂਰ ਆ। ਆਓ ਜਾਣਦੇ ਹਾਂ ਉਹਨਾਂ ਦੀ ਜ਼ਿੰਦਗੀ ਵਿੱਚ ਕੀ ਤੰਗੀਆਂ ਤੁਲਸੀਆਂ ਹਨ। ਆਜੋ।
ਉਹ ਕਿਹੜਾ ਓਏ, ਤੂੰ ਅੰਨਾ ਹੋ ਗਿਆ ਵਾ?
ਹੋਏ ਤੇ ਚਾਚਾ ਤੂੰ?
ਓਏ ਹਾਣੀਆਂ, ਤੂੰ ਕਿੱਧਰ ਤੁਰਿਆ ਫਿਰਦਾ ਇਸ ਵੇਲੇ?
ਆਪਾਂ ਵੀ ਇੱਧਰ ਹੀ ਕੇ।
ਇੱਧਰ ਚਮਕੀਲਾ ਲੱਗਾ ਵਾ।
ਚੱਲ ਫਿਰ ਚਾਚਾ, ਪਾਸਾ ਤੇ ਮਾਰ।
ਉਹ ਪਾਸਾ ਮਾਰਨ ਨੂੰ ਚਾਚਾ ਗਾੜੀ ਤੇਰਾਂ ਬਾਈ ਤੇਰਾਂ ਦੇ ਤੇ ਪਿਆ ਵਾ, ਇੱਧਰ ਆ ਕੇ ਪੈ ਜਾ ਕੇ ਲੰਮੇ। ਤੇ ਉਧਰ ਕੀ ਗੱਲ ਸੀ, ਉਧਰ ਹੀ ਪਿਆ ਰਹਿੰਦਾ ਕਿ?
ਉਹ ਜਾ ਚਾਚਾ, ਉਧਰ ਤੇ ਠੋਡੀ ਬੜਾ ਫਿਰਨ ਡਿਆ।
ਓਏ ਉਧਰ ਠੁੱਡ ਫਿਰਨ ਡਿਆ ਨਾ, ਤੇ ਇੱਧਰ ਚੌਂਕੀਦਾਰ ਫਿਰਨ ਡਿਆ ਈ। ਅਗਲਾ ਮਿੰਟ ਮਿੰਟ ਬਾਅਦ ਆ ਕੇ ਠਾਉਣ ਡਿਆ ਈ।
ਉਹ ਚਾਚਾ, ਇੰਨਾ ਗੱਲਾਂ ਤੋਂ ਮੈਂ ਇੱਧਰ ਨਹੀਂ ਆਉਂਦਾ। ਉਹ ਸੱਤ ਸਾਲ ਹੋ ਗਏ ਮੈਨੂੰ ਬੱਸ ਸਟੈਂਡ ਤੇ ਸੌਂਦੇ ਨੂੰ, ਫੁੱਲ ਨਜ਼ਾਰੇ ਲਈਦੇ ਆ। ਉਹ ਤੈਨੂੰ ਤਾਂ ਮੈਂ ਕਹਿਣਾ ਉੱਧਰ ਆ, ਤੈਨੂੰ ਵੀ ਕਿਤੇ ਐਸ਼ ਊਸ਼ ਕਰਾਵਾਂ ਆ, ਤੈਨੂੰ ਐਸ਼ ਕਰਾਵਾਂ।
ਅੱਛਾ ਜੀ, ਐਸ ਤੇ ਮਾਮਾ ਐ ਕਹਿਣ ਡਿਆ ਜਿੱਦਾਂ ਬੱਸ ਅੱਡੇ ਦੀ ਰਜਿਸਟਰੀ ਹੁੰਦੀ ਤੇਰੇ ਕੋਲ। ਉਹ ਸੌਣ ਹੀ ਜਾਣਾ ਵਾ ਉੱਥੇ।
ਉਹ ਰਜਿਸਟਰੀ ਨਹੀਂ ਹੈਗੀ, ਨੀਂਦ ਤੇ ਸੌਖੀ ਆਉਂਦੀ ਆ ਨਾ।
ਉਹ ਲੰਮੇ ਪੈਂਗਾ ਨਾ ਤੇ ਨੀਂਦ ਇੱਥੇ ਵੀ ਆ ਜਾਊਗੀ, ਸੌਂ ਜਾ ਚੁੱਪ ਕਰਕੇ।
ਚਾਚਾ, ਵੈਸੇ ਮੈਨੂੰ ਉੱਪਰੇ ਥਾਂ ਤੇ ਨੀਂਦ ਨਹੀਂ ਆਉਂਦੀ ਹੁੰਦੀ।
ਪਰ ਕੰਜਰ ਦੇ ਉੱਪਰੇ ਥਾਂ ਤੇ ਟੱਟੀ ਨਹੀਂ ਆਉਂਦੀ ਹੁੰਦੀ, ਨੀਂਦ ਆ ਜਾਂਦੀ ਹੁੰਦੀ ਆ। ਡੰਗਰ ਨਾਲ ਵੱਛੀ ਤੇ ਨੀਂਦ ਆਵੇ ਅੱਛੀ, ਆਪਣਾ ਕਿਹੜਾ ਕੁਛ ਲੁੱਟਿਆ ਚੱਲਿਆ ਵਾ ਇਥੋਂ।
ਚਾਚਾ, ਵੈਸੇ ਜਿਹੜੇ ਘਰਾਂ 'ਚ ਸੁੱਤੇ ਹੋਣੇ ਉਹਨਾਂ ਨੂੰ ਕਿੰਨੇ ਨਜ਼ਾਰੇ ਹੋਣੇ।
ਓਏ ਉਹਨਾਂ ਨੂੰ ਕਾਹਦੇ ਨਜ਼ਾਰੇ ਹੋਣੇ ਆ?
ਲੈ, ਚੈਨ ਨਾਲ ਸੁੱਤੇ ਤੇ ਹੋਣੇ ਆ ਨਾ।
ਓਏ ਬੰਦਾ ਦੁਖੀ ਆ ਓਏ, ਜਿੱਥੇ ਵੀ ਪਿਆ ਹੋਊਗਾ ਨਾ ਹਾਣੀਆਂ, ਬੰਦਾ ਦੁਖੀ ਆ। ਦੁਨੀਆ ਦੇ ਜਦੋਂ ਬੰਦਾ ਆ ਗਿਆ ਨਾ, ਸਮਝ ਲਾ ਉਹ ਵਿਕਾਰਾਂ 'ਚ ਰੁੱਝ ਜਾਂਦਾ ਵਾ। ਆਪਣੀ ਕਿਸਮਤ ਆਪਣੇ ਨਾਲ, ਉਹਨਾਂ ਦੀ ਕਿਸਮਤ ਉਹਨਾਂ ਨਾਲ।
ਚਾਚਾ, ਇੱਕ ਵਾਰੀ ਮੈਂ ਸੁੱਤਾ ਹਾਂ ਬੈੱਡ ਤੇ ਨਿੱਕਾ ਜਿਹਾ ਹੁੰਦਾ।
ਅੱਛਾ।
ਮੈਂ ਮੈਂ ਤਲਾਈ ਤੇ ਮੂਤਾ ਤੇ ਬੀਬੀ ਨੇ ਮੈਨੂੰ ਬੜਾ ਕੁੱਟਿਆ ਸੀ।
ਬਸ ਤਦੇ ਫਿਰ ਤੇਰੇ ਕੋਲ ਬੈੱਡ ਖੋਹ ਲਿਆ ਰੱਬ ਨੇ, ਹੁਣ ਇਹ ਸੜਕਾਂ ਤੇ ਪੈ ਜਾਂਦੇ ਆ।
ਚਾਚਾ, ਜੇ ਰੱਬ ਨੇ ਸਾਡੀ ਕਿਸਮਤ ਇੰਨੀ ਮਾੜੀ ਲਿਖੀ ਸੀ ਤੇ ਸਾਨੂੰ ਮਾਸਾ ਜਾਤੀ ਦੇ ਦਿੰਦਾ।
ਕਿਉਂ, ਜੱਤ ਕਿਉਂ ਦੇ ਦਿੰਦਾ?
ਆਹ ਵੇਖ, ਕੁੱਤੇ ਉਦਾਂ ਹੀ ਭੱਜੇ ਫਿਰਦੇ ਆ, ਇਹਨਾਂ ਨੂੰ ਮਾਸਾ ਠੰਡ ਨਹੀਂ ਲੱਗਦੀ।
ਉਹ ਭੋਲਿਆ, ਜਾਨਵਰਾਂ ਤੇ ਇਨਸਾਨਾਂ 'ਚ ਫਰਕ ਹੁੰਦਾ ਵਾ।
ਓਏ ਆਪਾਂ ਵੀ ਚਾਚਾ ਜਾਨਵਰ ਹੀ ਆ, ਕਦੀ ਕਿਤੇ ਕਦੀ ਕਿਤੇ। ਇਹ ਸਾਰਾ ਮੇਰੀ ਗਰੀਬੀ ਦਾ ਖੇਡ ਹੀ ਓ, ਮੈਂ ਲਾ ਲਿਆ ਹਿਸਾਬ।
ਕੋਈ ਨਹੀਂ, ਕਿਤੇ ਸੁਣੂਗਾ ਰੱਬ ਆਪਣੀ ਵੀ। ਸੌਂ ਜਾ ਚੁੱਪ ਕਰਕੇ ਹੁਣ, ਐਵੇਂ ਗੱਲਾਂ ਨਾ ਕਰੀ ਆ, ਨੀਂਦ ਆਈ ਆ, ਸਵੇਰੇ ਜਾਣਾ ਵੀ।
ਸਰਕਾਰ ਇਹਨਾਂ ਨੂੰ ਵੇਚ ਕੇ ਸੁੱਤੀ ਆ, ਇਹ ਘੋੜੇ ਵੇਚ ਕੇ ਸੁੱਤੇ ਆ। ਆ ਵੇਖੋ ਕੈਮਰੇ ਵਾਲਿਆ, ਘਰ ਭਾਵੇਂ ਇਹਨਾਂ ਦੇ ਪੱਕੇ ਨਹੀਂ ਆ, ਨੀਂਦ ਵੇਖ ਇਹਨਾਂ ਦੀ ਕਿੱਡੀ ਪੱਕੀ ਆ। ਉਹ ਲੋਕਾਂ ਨੂੰ ਤੇ ਸ਼ੀਸ਼ ਮਹਿਲਾਂ 'ਚ ਨਹੀਂ ਨੀਂਦ ਆਉਂਦੀ, ਇਹ ਸੜਕ ਤੇ ਪਏ ਆ। ਉਹ ਭਾ, ਓ ਵੀਰ, ਓਏ ਉੱਠੋ, ਤੁਹਾਡੀ ਇੰਟਰਵਿਊ ਲੈਣੀ ਆ।
ਉਹ ਭਾ, ਸਵੇਰੇ ਆਈ, ਅਜੇ ਸਾਡੀ ਇੰਟਰਵਿਊ ਗਿੱਲੀ ਆ।
ਉਹ ਇੰਟਰਵਿਊ ਲੈਣੀ ਆ, ਇੰਟਰਵਿਊ।
ਇੰਟਰਵਿਊ? ਚਾਚਾ, ਉਹ ਚਾਚਾ, ਆ ਤੇ ਤੋਂ ਕੁਛ ਮੰਗਦਾ ਹੀ।
ਹੂੰ ਉਹ ਕੀ ਗੱਲ ਆ ਭਰਾ ਤੈਨੂੰ ਅੱਧੀ ਰਾਤ?
ਉਹ ਇੰਟਰਵਿਊ ਲੈਣਾ ਹੈ ਤੁਹਾਡੀ ਇੰਟਰਵਿਊ।
ਓਏ ਅਸੀਂ ਧੋ ਕੇ ਸੁੱਕਣੇ ਪਾਈ ਆ ਉਹ ਇੰਟਰਵਿਊ, ਸਵੇਰੇ ਆਈ।
ਚਾਚਾ, ਕੋਟ ਤੇ ਇਹਨੇ ਐ ਪਾਇਆ ਵਾ ਜਿੱਦਾਂ ਮਕਲਾਵੇ ਤੇ ਚੱਲਿਆ, ਕਿ ਇਹਦੇ ਤੋਂ ਇਹਦਾ ਇੰਟਰਵਿਊ ਨਹੀਂ ਹੈਗਾ।
ਓਏ ਅੰਡਰਵੇਅਰ ਨਹੀਂ, ਇੰਟਰਵਿਊ, ਗੱਲਬਾਤ ਕਰਨੀ ਆ ਤੁਹਾਡੇ ਨਾਲ।
ਗੱਲਬਾਤ ਕਰਨੀ ਆ? ਉਹ ਸਾਡੇ ਨਾਲ ਕਾਹਦੀ ਗੱਲਬਾਤ ਕਰਨੀ ਆ?
ਉਹ ਘਰ ਪੱਕੇ ਲੈਣੇ ਆ ਕਿ ਨਹੀਂ?
ਹਾਂ, ਲੈਣੇ ਆ, ਲੈਣੇ ਆ। ਉਹ ਚਾਚਾ, ਨਾਲ ਠੰਡ ਤੋਂ ਤੇ ਬਚਾਂਗੇ।
ਚੱਲ ਦੇ ਦੋ ਘਰ ਪੱਕੇ ਫਿਰ।
ਚਲੋ ਫਿਰ ਮੇਰੀਆਂ ਗੱਲਾਂ ਦੇ ਜਵਾਬ ਦਿਓ।
ਜਵਾਬ ਦੇ ਦਿੰਨੇ ਆ।
ਆ ਇਹ ਕਿਹੜੀ ਗੱਲ ਆ, ਜਵਾਬ ਦੇ ਦਿੰਨੇ ਆ।
ਆ
ਦੋਸਤੋ, ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel ਜਿਸ ਦਾ ਨਾਮ ਹੈ ਚੁੱਲੂ ਭਰ ਪਾਣੀ ਮੇ ਡੂਬ ਮਰੋ। ਚਲੋ ਆਓ ਤੁਹਾਨੂੰ ਮਿਲਾਉਂਦੇ ਹਾਂ ਕੁਝ ਹੋਮਲੈਸ ਬੰਦਿਆਂ ਦੇ ਨਾਲ ਤੇ ਚਲੋ ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ ਕਿ ਉਹ ਇੱਥੇ ਕੀ ਮਹਿਸੂਸ ਕਰਦੇ ਨੇ।
ਉਹ ਭਾ, ਕਿਹੜੇ ਸਟੇਸ਼ਨ ਤੋਂ ਆਇਆ ਵਾ?
ਉਹ ਟੇਸ਼ਨ ਨਹੀਂ, ਚੈਨਲ ਹੈ ਆਪਣਾ ਚੁੱਲੂ ਭਰ ਪਾਣੀ ਮੇ ਡੂਬ ਮਰੋ।
ਉਹ ਭਾ, ਪਾਣੀ ਦਾ ਨਾ ਹਿਸਾਬ ਨਾਲ ਲੈ, ਕਿਉਂਕਿ ਅਸੀਂ ਹਿਸਾਬ ਨਾਲ ਹੀ ਨਹਾਉਨੇ ਆ।
ਉਹ ਤੇ ਨਹਾਉਂਦੇ ਕਿਉਂ ਨਹੀਂ ਜੇ?
ਉਹ ਨਹਾ ਕੇ ਅਸੀਂ ਕੀ ਕਰਨਾ ਵਾ, ਖੋਤਿਆਂ ਵਾਂਗੂ ਤੇ ਫੇਰ ਸੜਕਾਂ ਤੇ ਲਿਟਣਾ ਹੁੰਦਾ, ਇਸ ਕਰਕੇ ਅਸੀਂ ਸਾਲ ਸਮਾਈ ਨਹਾਉਨੇ ਵੀਰ ਜੀ।
ਉਹ ਭਰਾਵਾ, ਘੱਟਾ ਮਿੱਟੀ ਬਹੁਤ ਪੈਂਦਾ ਵਾ, ਇਹ ਕਰਕੇ ਅਸੀਂ ਘੱਟ ਹੀ ਨਹਾਉਣੇ ਆ।
ਹਾਂ
ਵੇਖੋ ਦੋਸਤੋ, ਕਿੰਨੀ ਮਜਬੂਰੀ ਆ, ਕਿੰਨੀ ਲਾਚਾਰੀ ਆ। ਉਹ ਇਹ ਤੇ ਨਹਾਉਣ ਤੋਂ ਵੀ ਆਤਰ ਆ।
ਉਹਨਾਂ ਨੂੰ ਕੀ ਦੱਸਣ ਆ, ਉਹਨਾਂ ਸਾਬਣ ਲੈ ਕੇ ਆਉਣਾ ਸਾਡੇ ਲਈ।
ਚਾਚਾ, ਮੈਨੂੰ ਲੱਗਦਾ ਇਹ ਆਪਾਂ ਨੂੰ ਖਿੱਚਣ ਡਿਆ ਸੀ, ਸਾਹਮਣੇ ਤੇ ਕੋਈ ਵੀ ਨਹੀਂ ਆ।
ਆਹੋ ਭਰਾਵਾ, ਗਾੜੀ ਤੇ ਕੋਈ ਵੀ ਨਹੀਂ ਹੈਗਾ।
ਉਹ ਸਭ ਕੁਝ ਹੈਗਾ ਵਾ। ਮੀਡੀਆ ਲੋਕਤੰਤਰ ਦਾ ਚੌਥਾ ਥੰਮ੍ਹ ਆ ਤੇ ਇਹਨੇ ਤੁਹਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਣੀ ਆ। ਮੈਨੂੰ ਇਹ ਦੱਸੋ, ਤੁਹਾਡਾ ਨਾਂ ਕੀ ਆ?
ਮੇਰਾ ਨਾਂ ਜੀ ਰੁਲਦੂ।
ਤਦੇ ਸੜਕਾਂ ਤੇ ਰੁਲਣ ਡਿਆ ਵਾ। ਤੇ ਤੂੰ?
ਮੈਂ ਮਾਈ ਆ।
ਤੇ ਮਾਈਏ ਵੀ ਸੜਕਾਂ ਤੇ ਰੁਲਦੇ ਕਿ ਮਾਈਏ ਕਿਹੜੇ ਜੱਜ ਲੱਗ ਜਾਂਦੇ ਆ? ਉਹ ਤੁਹਾਡਾ ਰਿਸ਼ਤਾ ਕੀ ਆ?
ਰਿਸ਼ਤਾ।
ਭਾ, ਇਹ ਮੇਰਾ ਚਾਚਾ ਲੱਗਦਾ ਈ।
ਉਹ ਤੁਸੀਂ ਸਾਰਾ ਟੱਬਰ ਘਰੋਂ ਕੱਢੇ ਜੇ?
ਉਹ ਭਰਾਵਾ, ਘਰੋਂ ਕੱਢੇ ਦਾ ਕੀ ਮਤਲਬ ਆ? ਅਸੀਂ ਇੱਥੇ ਭੀਖ ਥੋੜਾ ਮੰਗਣੇ ਆ। ਉਹ ਮਿਹਨਤ ਕਰਦੇ ਆ, ਸਵੇਰ ਨੂੰ ਬੈਟਰੀ ਚਲਾਉਣ ਜਾਈਦਾ ਵਾ ਤੇ ਫੇਰ ਆ ਕੇ ਤੇ ਥੱਕ ਟੁੱਟ ਕੇ ਦੋ ਘੜੀ ਸੌਂ ਜਾਈਦਾ, ਤੇ ਕਿੱਡੀ ਕੀ ਗੱਲ ਆ।
ਆਹ
ਮਿਹਨਤ ਕਰਦੇ ਜੇ ਤੇ ਛੱਤ ਕਿਉਂ ਨਹੀਂ ਪਾਉਂਦੇ?
ਉਹ ਭਰਾਵਾ, ਛੱਤ ਕਿੱਥੋਂ ਪਾ ਲਈਏ? ਉਹ ਜਿੰਨੀ ਮਹਿੰਗਾਈ ਆ, ਇਹੋ ਜਿਹੀ ਮਹਿੰਗਾਈ 'ਚ ਛੱਤ ਪੈਂਦੀ ਆ? ਮਹਿੰਗਾਈ ਨੇ ਤੇ ਫੜ ਕੇ ਜਲੂਸ ਕੱਢਤਾ ਲੋਕਾਂ ਦਾ।
ਓਏ ਹੁਣ ਤੇ ਇੰਡੀਆ ਵੀ ਡਿਜੀਟਲ ਹੋ ਗਿਆ ਵਾ।
ਭਾਜੀ, ਮਰੂਤੇ ਜੋ ਪੈਰ ਥੱਲੇ ਲਾ ਕੇ ਵੇਖੋ, ਬਹੁਤ ਗਰੀਬੀ ਆ ਜੇ।
ਧਿਆਨ ਨਾਲ ਵੇਖੋਗੇ ਨਾ, ਬਹੁਤ ਗਰੀਬੀ। ਜਿਹੜਾ ਸੁਖੀ ਹੁੰਦਾ ਉਹਨੂੰ ਸਾਰੇ ਸੌਖੇ ਲੱਗਦੇ ਆ।
ਤੁਸੀਂ ਇਹ ਦੱਸੋ, ਤੁਹਾਡਾ ਖਾਣ ਪੀਣ ਕਿੱਦਾਂ ਚੱਲਣ ਡਿਆ ਆ?
ਉਹ ਖਾਣ ਪੀਣ ਤੇ ਆਪਣਾ ਖੁੱਲ੍ਹਾ ਹੀ ਆ। ਉਹ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ। ਉਹ ਇੱਥੇ ਜਿਹੜਾ ਬੰਦਾ ਆ ਜੇ ਨਾ, ਉਹ ਭੁੱਖਾ ਨਹੀਂ ਮਰਦਾ।
ਠੰਡ ਨਾ ਭਾਵੇਂ ਮਰ ਜੇ।
ਤੁਸੀਂ ਇੱਥੇ ਰਾਤ ਸੌਂਦੇ ਜੇ, ਤੁਹਾਨੂੰ ਕੋਈ ਚੋਰੀ ਚਾਰੀ ਦਾ ਖਤਰਾ ਨਹੀਂ ਹੁੰਦਾ?
ਸਾਨੂੰ ਕਾਹਦਾ ਡਰ ਆ, ਅਸੀਂ ਕਿਹੜਾ ਇੱਥੇ ਤਿਜੋਰੀਆਂ ਰੱਖ ਕੇ ਬੈਠੇ ਆ।
ਸਾਨੂੰ ਕਾਹਦਾ, ਸਾਡੇ ਤੇ ਕੱਪੜੇ ਹੀ ਆ ਜਿਹੜੇ ਅਸੀਂ ਗਲ ਪਾਏ ਆ, ਹੋਰ ਸਾਡੇ ਕੋਲ ਕੁਝ ਨਹੀਂ ਹੈਗਾ।
ਜਿਵੇਂ ਕਿ ਵੇਖਿਆ ਗਿਆ ਕਿ ਸੜਕਾਂ ਤੇ ਜਿਹੜੇ ਸੌਂਦੇ ਆ ਉਹ ਜ਼ਿਆਦਾਤਰ ਨਸ਼ਾ ਪੱਤਾ ਕਰਦੇ ਆ, ਕਿਤੇ ਤੁਸੀਂ ਵੀ ਨਸ਼ਾ ਪੱਤਾ ਤਾਂ ਨਹੀਂ ਕਰਦੇ ਜ਼ਿਆਦਾ?
ਉਹ ਓਏ ਅਸੀਂ ਤੈਨੂੰ ਨਸ਼ੇ ਵਾਲੇ ਦੀਂਹਦੇ ਆ? ਉਹ ਭਰਾਵਾ, ਇੱਥੇ ਸਾਰੇ ਨਸ਼ੇ ਵਾਲੇ ਨਹੀਂ ਆਉਂਦੇ,
ਤੇ ਫਸੇ ਵਾਲੇ ਵੀ ਆਉਂਦੇ ਆ।
ਅੱਛਾ, ਤੇ ਤੁਸੀਂ ਫਸੇ ਵਾਲੇ ਜੇ।
ਤੇ ਹੋਰ ਉਹ ਭਰਾਵਾ, ਅਸੀਂ ਤੇ ਮਜਬੂਰੀ ਨੂੰ ਬੈਠੇ ਆ, ਇੱਥੇ ਚਾਅ ਨੂੰ ਥੋੜਾ ਬੈਠੇ ਆ। ਉਹ ਬਾਕੀ ਗੱਲ ਤੇਰੀ ਵੀ ਠੀਕ ਆ, ਨਸ਼ਾ ਪਤਾ ਬਹੁਤ ਵੱਧ ਗਿਆ ਵਾ ਪੰਜਾਬ 'ਚ, ਲੁੱਟਾਂ ਖੋਹਾਂ ਵੀ ਬਹੁਤ ਹੋਣ ਡਈਆਂ।
ਕੋਈ ਤੁਹਾਡੇ ਨਾਲ ਵੀ ਘਟਨਾ ਵਾਪਰੀ ਇਦਾਂ ਦੀ?
ਘਟਨਾ ਇੱਕ ਭਰਾਵਾ, ਅਸੀਂ ਤੈਨੂੰ ਕੀ ਦੱਸੀਏ,
ਹਾਂ ਹਾਂ
ਹਾਂ,
ਅਸੀਂ ਬੱਸ ਸਟੈਂਡ ਤੇ ਇੱਕ ਦਿਨ ਸੁੱਤੇ ਤੇ ਦੋ ਮੁੰਡੇ ਨਾ ਅਜੇ, ਉਹਨਾਂ ਮਾਰੇ ਦੋ ਦੋ ਸਾਡੇ ਠੁੱਡ, ਕਹਿੰਦੇ ਕੱਢ ਦੋ ਜੋ ਹੈਗਾ ਤੁਹਾਡੇ ਕੋਲ, ਨਹੀਂ ਤੇ ਗੋਲੀ ਮਾਰ ਦਾਂਗੇ।
ਅੱਛਾ ਅੱਛਾ, ਹਾਂ,
ਹਾਂ
ਫਿਰ ਕੀ ਕੱਢਿਆ?
ਭਾਜੀ ਸਾਡੇ ਕੋਲ ਕੀ ਸੀ, ਜੂਆਂ ਸੀ, ਮਾਈਏ ਦਾ ਡਰਦੇ ਦਾ ਪੱਦ ਨਿਕਲ ਗਿਆ।
ਲੈ, ਜੋ ਕੁਝ ਹੈਗਾ ਸੀ ਭਾਜੀ ਹੁਣ ਉਹੀ ਕੱਢਣਾ ਸੀ, ਬਾਕੀ ਗਰੀਬ ਬੰਦੇ ਦਾ ਪੱਦ ਤੇ ਤਰੋ ਨਿਕਲਿਆ ਹੀ ਹੁੰਦਾ ਵਾ।
ਤੇ ਤੁਸੀਂ ਪਿਸਤੌਲ ਵੇਖਿਆ ਉਹਨਾਂ ਕੋਲ?
ਪਿਸਤੌਲ ਉਹ ਭਾਜੀ ਅਸੀਂ ਤੇ ਅੱਖਾਂ ਹੀ ਅਗਲੇ ਦਿਨ ਖੋਲੀਆਂ ਵਾ, ਸਾਨੂੰ ਤੇ ਦੁਕਾਨ ਵਾਲਿਆਂ ਨੇ ਠੁੱਡ ਮਾਰ ਮਾਰ ਕੇ ਠਾਇਆ।
ਹਾਂ,
ਕਿਉਂ?
ਉਹ ਭਾਜੀ ਉਹਨਾਂ ਦੁਕਾਨ ਨਹੀਂ ਖੋਲਣੀ, ਟਾਈਮ ਹੋ ਗਿਆ ਸੀ ਨਾ।
ਮਾਈ ਏ ਦੇ ਪੱਦ ਨੇ ਬਚਾਈ ਚਾਚੇ ਦੀ ਜਾਨ।
ਉਹ ਫੇਰ ਕੀ ਹੋ ਗਿਆ, ਨਿਕਲ ਗਿਆ ਤੇ ਤੂੰ ਕੀ ਮਿੰਟ ਕੁ।